ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਭਰੋਸਾ ਰੱਖ ਕੇ ਗੁਰੂ ਘਰ ਆਵਾਂਗੇ ਤੇ ਸਾਰਾ ਕੁਝ ਮਿਲਦਾ ਹੈ।
ਹਾਂ, ਕਰੀਬ 25-26 ਸਾਲ ਹੋ ਚੱਲੇ ਨੇ ਵੀ ਤੁਹਾਡੇ ਬਾਂਹ ਜਿਹੜੀ ਹੈਗੀ ਆ ਸੱਜੀ ਆਰਟੀਫਿਸ਼ੀਅਲ ਲੱਗੀ ਹੋਈ ਹੈ, ਤਾਂ ਦਿੱਕਤ ਆਉਂਦੀ ਹੈ ਤੁਹਾਨੂੰ ਕੰਮ ਕਰਨ ਲੱਗੇ ਜਾਂ ਫਿਰ ਹੁਣ ਮਤਲਬ ਇੰਨਾ ਟਾਈਮ ਬਾਅਦ ਤੁਸੀਂ ਬਿਲਕੁਲ ਹੈਪੀ ਹੋ ਚੁੱਕੇ ਹੋ?
ਤਬਲੇ ਦਾ ਸਫ਼ਰ ਮੇਰਾ 11 ਸਾਲ ਦਾ ਰਿਹਾ, 1988 ਤੋਂ 1999 ਤੱਕ ਦਾ। ਉਦੋਂ ਬਾਅਦ ਇੱਕ ਇਨਸੀਡੈਂਟ ਹੁੰਦਾ ਹੈ, ਹਾਦਸਾ ਹੁੰਦਾ। ਉਸ ਹਾਦਸੇ ਵਿੱਚ ਮੇਰੀ ਸੱਜੀ ਬਾਂਹ ਕੱਟੀ ਜਾਂਦੀ ਹੈ।
ਬੜੀ ਵਾਰੀ ਅਸੀਂ ਨਾ ਇਹ ਚੀਜ਼ ਵੇਖਦੇ ਹਾਂ ਕਿ ਜਦੋਂ ਕਿਸੇ ਦੇ ਨਾਲ ਕੋਈ ਹਾਦਸਾ ਵਾਪਰਦਾ ਨਾ, ਲੋਕ ਉਹਨੂੰ ਤਰਸ ਦੀ ਨਿਗਾਹ ਨਾਲ ਵੇਖਦੇ ਨੇ। ਤੇ ਕਦੀ ਤੁਹਾਨੂੰ ਇਹੋ ਜਿਹਾ ਕੁਝ ਮਹਿਸੂਸ ਹੋਇਆ ਵੀ ਕਿਸੇ ਦੇ ਵਿਵਹਾਰ ਦੇ ਵਿੱਚ ਕੋਈ ਬਦਲਾਅ ਆਇਆ ਹੋਵੇ, ਜਾਂ ਪਹਿਲੇ ਜਿਹੜੇ ਲੋਕ ਤੁਹਾਡੇ ਨਾਲ ਬੜੇ ਚੰਗੇ ਸੀਗੇ ਉਹ ਤੁਹਾਨੂੰ ਤਰਸ ਦੀ ਨਿਗਾਹ ਨਾਲ ਵੇਖਣ ਲੱਗ ਪਏ, ਜਾਂ ਕੁਝ ਏਦਾਂ ਦਾ ਤੁਹਾਡੇ ਨਾਲ ਹੋਇਆ ਹੋਵੇ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੋ?
ਦੇਖੋ, ਹਰ ਇੱਕ ਬੰਦੇ ਦੀ ਕੋਸ਼ਿਸ਼ ਹੁੰਦੀ ਜੋ ਸਾਡਾ ਗੁਰੂ ਕਹਿੰਦਾ ਸੀ ਆਪਣੇ ਗੁਰੂ ਦੇ ਕਹੇ ਨੂੰ ਮੰਨੀਏ, ਸੁਣੀਏ, ਸਮਝੀਏ। ਕਈ ਵਾਰੀ ਕੀ ਹੁੰਦਾ, ਕੋਈ ਇਨਸੀਡੈਂਟ ਤੁਹਾਡੀ ਲਾਈਫ 'ਚ ਐਸਾ ਹੋਇਆ ਹੁੰਦਾ, ਆਪਾਂ ਜਿੰਨਾ ਮਰਜ਼ੀ ਕਹਿ ਲਈਏ ਪਰ ਉਹਦਾ ਅਸਰ ਬਹੁਤ ਜ਼ਿਆਦਾ ਹੁੰਦਾ।
ਬਿਲਕੁਲ।
ਉਸ ਅਸਰ ਨੂੰ ਘਟਦਿਆਂ ਘਟਦਿਆਂ ਸਮਾਂ ਲੱਗ ਜਾਂਦਾ, ਪਰ ਫਿਰ ਇੱਕ ਦਿਨ ਐਸਾ ਆਉਂਦਾ ਕਿ ਬੰਦਾ ਆਪਣੇ ਗੁਰੂ ਦੇ ਅੱਗੇ ਆ ਕੇ ਝੁਕ ਜਾਂਦਾ, ਫਿਰ ਫਰਿਆਦ ਕਰ ਦਿੰਦਾ, ਮੈਂ ਤਾਣ ਨਿਮਾਣ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਰੱਬ ਜੀ, ਮੈਨੂੰ ਤੇਰੇ ਤੋਂ ਬਿਨਾਂ ਕੋਈ ਮੋਹਿ ਦੂਜੀ ਨਾਹੀ ਠੌਰ, ਜਿਸ ਪੈ ਹਮ ਜਾਵਾਂਗੇ ਕਿਹਦੇ ਕੋਲ ਜਾਵਾਂਗੇ, ਤੂੰ ਮੈਨੂੰ ਬਖਸ਼ ਲੈ, ਮੈਂ ਬੜੇ ਬੜੇ ਗੁਨਾਹ ਕੀਤੇ, ਮੈਨੂੰ ਕਿਰਪਾ ਕਰ ਜੀਵਨ ਜਾਚ ਦੇ, ਮੈਂ ਤੇਰੇ ਬਖਸ਼ਿਸ਼ ਕੀਤੇ ਹੋਏ ਜੀਵਨ ਦੇ ਅੰਦਾਜ਼ ਅਨੁਸਾਰ ਜੀਵਨ ਜੀ ਕੇ। ਤੁਹਾਡਾ ਗੁਰੂ ਪ੍ਰਤੀ ਪਿਆਰ ਹੋਵੇ ਤੇ ਗੁਰੂ ਤੇ ਭਰੋਸਾ ਹੋਵੇ, ਅਰਦਾਸ ਵੀ ਤਾਂ ਹੀ ਪ੍ਰਵਾਨ।
ਬਿਲਕੁਲ।
ਕੋਸ਼ਿਸ਼ ਕਰੀਦੀ ਗੁਰੂ ਚਰਨਾਂ 'ਚ ਅਰਦਾਸ ਕਰਕੇ ਸਟੇਜ ਤੇ ਬੈਠੇ ਕਿ ਮਾਲਕ ਜੀ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ, ਤੁਹਾਡਾ ਕੰਮ ਤੁਸੀਂ ਆਪ ਹੀ ਕਰਾਓ।
ਜੀ, ਸਭ ਤੋਂ ਪਹਿਲਾਂ ਸਵੇਰੇ ਉੱਠਦੇ ਸਾਰ ਤੁਹਾਡੇ ਕਿਹੜੇ ਕੰਮ ਹੁੰਦੇ ਨੇ ਜਿਹੜੇ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਉਹ ਜਲਦੀ ਜਲਦੀ ਹੋ ਜਾਣ ਤਾਂ ਕਿ ਤੁਸੀਂ ਕੀਰਤਨ ਵੱਲ ਆਪਣਾ ਧਿਆਨ ਦਿਓ?
ਜਿੰਨਾ ਕੁ ਹੋ ਸਕੇ ਮੈਂ ਗੁਰੂ ਨੂੰ ਯਾਦ ਕਰ ਲਵਾਂ, ਗੁਰੂ ਦਾ ਨਾਮ ਲੈ ਲਵਾਂ, ਨਾਮ ਜਪ ਕੇ ਘਰੋਂ ਨਿਕਲਾਂ ਤਾਂ ਕਿ ਉਸ ਜਪੇ ਹੋਏ ਨਾਮ ਦਾ ਸਦਕਾ ਆਉਣ ਵਾਲਾ ਸਮਾਂ, ਉਸ ਸਮੇਂ ਵਿੱਚ ਕੀਤੇ ਜਾਣ ਵਾਲੇ ਕਾਰਜ ਸਫਲ ਹੋ ਜਾਣ। ਮੈਂ ਕਰੀਬਨ 9 ਸਾਲ ਦਾ ਸੀ ਜਦੋਂ ਜਦੋਂ ਤਬਲਾ ਸਿੱਖਦਾ ਰਿਹਾ। ਕੁਝ ਮੈਂ ਦੇਖ ਦੇਖ ਕੇ ਵੀ ਸਿੱਖਿਆ, ਚਾਹੇ ਵੀਡੀਓ ਰਾਹੀਂ ਕਹਿ ਲਓ, ਕਿਉਂਕਿ ਉਸ ਸਮੇਂ 'ਚ VCR ਦਾ ਟ੍ਰੈਂਡ ਬਹੁਤ ਸੀ। ਮਹਾਂਪੁਰਖ ਸਦਾ ਦਇਆ ਕਰਦੇ, ਉਹ ਸਦਾ ਮਾਰਗਦਰਸ਼ਕ ਹੁੰਦੇ। ਉਹਨਾਂ ਨੇ ਮਾਰਗਦਰਸ਼ਕ ਬਣ ਕੇ ਜੀਵਨ ਜੀਣ ਦੀ ਜੁਗਤ ਵੀ ਦਿੱਤੀ, ਦੁੱਖ ਸੁੱਖ ਸਹਿਣ ਦੀ ਪ੍ਰੇਰਨਾ ਵੀ ਕਰਦੇ ਨੇ, ਕਿਉਂਕਿ ਇਹਨੂੰ ਸਹਿਣਾ ਹੀ ਪੈਂਦਾ, ਇਹਦਾ ਹੋਰ ਹੱਲ ਕੋਈ ਨਹੀਂ। ਤਬਲੇ ਦੇ ਵੀ ਬਹੁਤ ਸਾਰੇ ਬੋਲ ਐਸੇ ਨੇ ਜਿਹੜੇ ਦੋ ਹੱਥਾਂ ਦੀ ਸਪੋਰਟ ਨਾਲ ਨੇ, ਪਰ ਮੈਂ ਥੋੜੇ ਜਿਹੇ ਬਦਲ ਕੇ ਇੱਕ ਹੱਥ ਤੇ ਜ਼ਿਆਦਾ ਬੋਝ ਪਾ ਦਿੱਤਾ, ਦੂਜੇ ਕੋਲ ਸਿਰਫ ਸਪੋਰਟ ਲੈ ਲੈਣ ਤਾਂ ਕਿ ਇੱਕ ਰਿਦਮ ਬਣ ਜਾਏ। ਜੇ ਆਪਣੇ ਜੀਵਨ ਦੇ ਕੰਮ ਸੀ, ਉਹ ਵੀ ਥੋੜਾ ਜਿਹਾ ਉਹਨਾਂ ਦਾ ਅੰਦਾਜ਼ ਬਦਲ ਦਿੱਤਾ, ਤਾਂ ਕਿ ਕਿਸੇ ਦੇ ਮੁਹਤਾਜ ਹੋਣ ਨਾਲੋਂ ਚੰਗਾ ਹੈ ਵੀ ਤੁਸੀਂ ਆਪਣੇ ਕੰਮ ਆਪਣੇ ਢੰਗ ਨਾਲ ਕਰ ਲਓ, ਥੋੜਾ ਜਿਹਾ ਕਰ ਲਓ, ਪਰ ਤੁਹਾਡਾ ਕੰਮ ਚੱਲ ਜਾਏ।
ਸਾਜ਼ਾਂ ਦੀ ਸਿੱਖਿਆ ਤੁਸੀਂ ਜਿਹੜੀ ਆ ਉਹ ਕਿਹਨਾਂ ਤੋਂ ਲਈ ਸੀ? ਤੁਸੀਂ ਜਿਵੇਂ ਦੱਸਿਆ ਕਿ ਵੇਖ ਵੇਖ ਕੇ ਤਾਂ ਸਿੱਖਿਆ ਹੀ ਸੀ, ਪਰ ਉੱਦਾਂ ਕਿਸੇ ਦੇ ਕੋਲੋਂ ਤੁਸੀਂ ਖਾਸ ਸਿੱਖਿਆ ਹਾਸਲ ਕੀਤੀ ਹੈ ਜੀ?
ਸਟੇਜਾਂ ਮੈਂ ਬਹੁਤ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਇੱਕ ਸਟੇਜ ਤੇ ਜ਼ਿਆਦਾ ਟਾਈਮ ਲੱਗੇ, ਤਾਂ ਕਿ ਤੁਹਾਨੂੰ ਹਰ 15 ਦਿਨ ਬਾਅਦ ਜਾਂ ਮਹੀਨੇ ਬਾਅਦ ਸਟੇਜ ਬਦਲਣ ਨਾਲ ਜੋ ਲੋਕੀ ਕਹਿੰਦੇ ਵੀ ਇੱਕ ਜਗ੍ਹਾ ਟਿਕ ਕੇ ਕੰਮ ਨਹੀਂ ਕਰਦੇ, ਉਹਦੇ ਤੋਂ ਬਚਾਅ ਹੋਵੇ। ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਇੱਕ ਜਗ੍ਹਾ ਸਟੇਜ ਤੇ ਮਾਲਕ ਕਿਰਪਾ ਕਰੇ ਕੋਈ ਸਮਾਂ ਬਤੀਤ ਹੋਵੇ। ਫਰਕ ਪੈਂਦਾ, ਚਾਹੇ ਤੁਹਾਡਾ ਪਰਿਵਾਰ ਹੋਵੇ, ਤੁਹਾਡਾ ਸੰਸਾਰ ਹੋਵੇ, ਜਿੱਥੋਂ ਕਿਤੋਂ ਤੁਹਾਨੂੰ ਕੋਈ ਐਸੀ ਗੱਲ ਸੁਣਨ ਨੂੰ ਮਿਲੇ ਜਿਹੜੀ ਤੁਹਾਡੇ ਦਿਲ ਨੂੰ ਦੁਖਾਉਂਦੀ, ਉਹ ਅਸਰ ਤਾਂ ਕਰਦੀ ਹੈ, ਪਰ ਉਹਦੇ ਵਿੱਚੋਂ ਆਪ ਹੀ ਤੁਸੀਂ ਨਿਕਲਣਾ। ਉਹ ਬੰਦੇ ਨੇ ਤਾਂ ਤੁਹਾਨੂੰ ਪਰੇਸ਼ਾਨ ਕਰਨਾ ਸੀ, ਕਰ ਦਿੱਤਾ। ਤੁਸੀਂ ਉਸ ਪਰੇਸ਼ਾਨੀ ਨੂੰ ਆਪ ਕੱਟ ਸਕਦੇ ਹੋ। ਉਹਦੇ ਬਾਰੇ ਸੋਚਣਾ ਛੱਡ ਦਿਓ, ਹੋ ਸਕੇ ਤਾਂ ਮਿਲਵਰਤਨ ਨਾ ਰੱਖੋ ਬਹੁਤਾ, ਤੁਸੀਂ ਨਿਸ਼ਚਿੰਤ ਹੋ। ਕੁਝ ਮੇਰੀ ਇੱਕ ਆਦਤ ਹੈ, ਮੈਂ ਕੰਮ ਮੰਗ ਕੇ ਨਹੀਂ ਕਰਦਾ। ਜੇ ਮੈਂ ਤਬਲਾ ਵਾਦਕ ਸੀ ਉਦੋਂ ਵੀ ਮੈਂ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਮੈਂ ਤਬਲਾ ਵਜਾਉਂਦਾ, ਤੁਸੀਂ ਮੈਨੂੰ ਲੈ ਜਾਓ। ਤੇ ਜੇ ਅੱਜ ਕੀਰਤਨ ਵੀ ਕਰਦਾ ਤੇ ਮਹਾਂਪੁਰਖਾਂ ਦੀ ਕਿਰਪਾ ਹੈ, ਮੈਂ ਪ੍ਰੋਗਰਾਮ ਮੰਗ ਕੇ ਨਹੀਂ ਕਰਦਾ। ਉਦਮ ਕਰੇਂਦਿਆ ਜੀਉ, ਉਦਮ ਕਰ, ਉਦਮ ਕਰੇਗਾ ਸਭ ਕੁਝ ਮਿਲੇਗਾ। ਤੇ ਜੇ ਕੇਵਲ ਸ਼ਿਕਵੇ ਕਰੀ ਜਾਵਾਂਗੇ, ਸ਼ਿਕਾਇਤਾਂ ਕਰੀ ਜਾਵਾਂਗੇ, ਤੇ ਜਿਹੜੀਆਂ ਸ਼ਿਕਾਇਤਾਂ ਕਰਦੇ ਪਏ ਆ, ਉਹ ਜਾਂਦੀਆਂ ਕਿੱਥੇ ਪਈਆਂ?
ਬਿਲਕੁਲ।
ਫਾਇਦਾ ਤਾਂ ਕੋਈ ਨਹੀਂ, ਸਿਰਫ ਆਪਣੇ ਮਨ ਨੂੰ ਤਸੱਲੀ ਦਿੱਤੀ ਨਾ, ਮੈਂ ਰੱਬ ਨੂੰ ਉਲਾਂਭਾ ਦਿੱਤਾ, ਉਹਦਾ ਤੁਹਾਨੂੰ ਕੀ ਬੈਨੀਫਿਟ ਹੈ? ਉਹਦੇ ਨਾਲ ਭਲੀ ਗੱਲ ਹੈ, ਅਰਦਾਸ ਕਰੋ, ਰੱਬ ਜੀ ਕਿਰਪਾ ਕਰੋ, ਮੈਨੂੰ ਹਿੰਮਤ ਦਿਓ, ਮੈਂ ਕੋਈ ਕੰਮ ਕਾਰ ਕਰ ਸਕਾਂ, ਮੈਂ ਆਪਣਾ ਜੀਵਨ ਚਲਾ ਸਕਾਂ, ਮੈਂ ਆਪਣਾ ਬਾਲ ਪਰਿਵਾਰ ਸੰਭਾਲ ਸਕਾਂ। ਜੀ ਤੇਰੇ ਕੈ ਆਵੈ ਕਾਮ, ਭਜ ਮਨ ਮੇਰੇ ਏਕੋ ਨਾਮ। ਭਜ ਮਨ ਮੇਰੇ ਏਕੋ ਨਾਮ। ਜੀ ਤੇਰੇ ਕੈ ਆਵੈ ਕਾਮ, ਜੀ ਤੇਰੇ ਕੈ ਆਵੈ ਕਾਮ। ਭਜ ਮਨ ਮੇਰੇ ਏਕੋ ਨਾਮ, ਭਜ ਮਨ ਮੇਰੇ ਏਕੋ ਨਾਮ, ਏਕੋ ਨਾਮ, ਏਕੋ ਨਾਮ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਇਸ ਵਕਤ ਜਿਨ੍ਹਾਂ ਦਾ ਸ਼ਬਦ ਅਸੀਂ ਸਰਵਣ ਕਰ ਰਹੇ ਸਾਂ, ਇਹ ਭਾਈ ਬ੍ਰਹਮਜੋਤ ਜੀ ਨੇ ਜੋ ਜਲੰਧਰ ਤੋਂ ਨੇ, ਅੱਜ ਸਾਡੇ ਨਾਲ ਨੇ। ਇੰਟਰਵਿਊ ਅੱਜ ਇਹਨਾਂ ਦਾ ਹੀ ਹੈ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬ੍ਰਹਮਜੋਤ ਜੀ ਦੇ ਬਾਰੇ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹਾਂਗੀ ਕਿ ਕੁਦਰਤ ਦੇ ਵੱਲੋਂ ਇੱਕ ਤਰਾਸਦੀ ਇਹਨਾਂ ਦੇ ਨਾਲ ਕੀਤੀ ਗਈ ਹੈ। 25 ਤੋਂ 26 ਸਾਲ ਪਹਿਲਾਂ ਇੱਕ ਹਾਦਸਾ ਇਹਨਾਂ ਦੇ ਨਾਲ ਵਾਪਰਦਾ ਹੈ, ਪਰ ਫਿਰ ਵੀ ਜ਼ਿੰਦਗੀ ਜਿਹੜੀ ਹੈ ਉਸ ਨੂੰ ਇੱਕ ਜਗ੍ਹਾ ਦੇ ਉੱਪਰ ਠਹਿਰਾਵ ਇਹਨਾਂ ਨੇ ਨਹੀਂ ਦਿੱਤਾ। ਫਿਰ ਵੀ ਜ਼ਿੰਦਗੀ ਜਿਹੜੀ ਹੈ ਉਹ ਚੱਲ ਸੋ ਚੱਲ ਹੈ ਤੇ ਅੱਜ ਵੀ ਬੜੇ ਸੋਹਣੇ ਢੰਗ ਦੇ ਨਾਲ ਕੀਰਤਨ ਜਿਹੜਾ ਹੈ ਸਰਵਣ ਕਰਵਾਉਂਦੇ ਨੇ। ਬ੍ਰਹਮਜੋਤ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬ੍ਰਹਮਜੋਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਤੁਸੀਂ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਅੱਛਾ, ਕੀਰਤਨ ਸਰਵਣ ਕਰਵਾ ਰਹੇ ਸੀ, ਸ਼ਬਦ ਤੁਸੀਂ ਪੜ੍ਹ ਰਹੇ ਸੀ। ਮੈਂ ਜਦੋਂ ਤੁਸੀਂ ਸ਼ਬਦ ਪੜ੍ਹ ਰਹੇ ਸੀ ਤਾਂ ਬਿਲਕੁਲ ਅੱਖਾਂ ਬੰਦ ਕਰਕੇ ਅੰਤਰ ਧਿਆਨ ਹੋ ਗਈ, ਬਿਲਕੁਲ ਇੱਕ ਵਾਰ ਤਾਂ ਲੱਗਿਆ ਕਿ ਪ੍ਰਮਾਤਮਾ ਅੰਗ ਸੰਗ ਹੀ ਹੈ। ਜਦੋਂ ਤੁਸੀਂ ਕੀਰਤਨ ਕਰਦੇ ਹੋ ਤਾਂ ਤੁਹਾਡੇ ਮਨ ਦੀ ਭਾਵਨਾ ਜਿਹੜੀ ਹੈ ਕਿਹੋ ਜਿਹੀ ਹੁੰਦੀ ਹੈ, ਕੀ ਫੀਲ ਕਰਦੇ ਹੋ ਤੁਸੀਂ ਜਦੋਂ ਤੁਸੀਂ ਕੀਰਤਨ ਕਰਦੇ ਹੋ?
ਕੀਰਤਨ ਸਮਰਪਿਤ ਹੋਏ ਬਿਨਾਂ ਨਹੀਂ ਹੋ ਸਕਦਾ
ਜੀ।
ਜੇ ਤੁਸੀਂ ਕੀਰਤਨ ਵਿੱਚ ਆਪ ਜੁੜੇ ਹੋ, ਆਪ ਉਹਦੇ ਵਿੱਚੋਂ ਆਨੰਦ ਲੈ ਰਹੇ ਹੋ, ਤੇ ਫਿਰ ਤੁਸੀਂ ਸ਼ਬਦ ਸੁਣਾ ਸਕਦੇ ਹੋ। ਤੇ ਜੇ ਤੁਸੀਂ ਆਪ ਨਹੀਂ ਜੁੜ ਸਕੇ ਜਾਂ ਤੁਹਾਨੂੰ ਸ਼ਬਦ ਪੜ੍ਹ ਕੇ ਆਨੰਦ ਨਹੀਂ ਆ ਰਿਹਾ, ਤੇ ਸੰਗਤ ਤੱਕ ਵੀ ਉਹ ਆਨੰਦ ਨਹੀਂ ਪਹੁੰਚਣਾ ਸ਼ਬਦ ਆਪਾ ਆਪ ਸਮਰਪਿਤ ਕਰਨ ਵਾਲਾ ਹੁੰਦਾ ਹੈ।
ਜੀ।
ਇਸ ਕਰਕੇ ਸ਼ਬਦ ਜਦੋਂ ਵੀ ਪੜ੍ਹੀਏ, ਯਤਨ ਕਰੀਏ ਜੋ ਵੀ ਸੁੱਖ ਦੁੱਖ ਨੇ ਉਹ ਇੱਕ ਪਾਸੇ ਰੱਖ ਕੇ ਗੁਰੂ ਦੀ ਗੋਦ ਵਿੱਚ ਗੁਰੂ ਵਾਲੇ ਬਣ ਕੇ, ਗੁਰੂ ਦੇ ਬਣ ਕੇ ਕੀਰਤਨ ਕਰੀਏ, ਗੁਰੂ ਦੇ ਬਣ ਕੇ ਕੀਰਤਨ ਸੁਣੀਏ।
ਬਿਲਕੁਲ, ਜਿਵੇਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਇੱਕ ਅਜਿਹਾ ਹਾਦਸਾ ਵਾਪਰਿਆ ਜਿਸ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਨੂੰ ਠਹਿਰਾਵ ਨਹੀਂ ਦਿੱਤਾ, ਚੱਲ ਸੋ ਚੱਲ ਵੀ ਕਹਿ ਸਕਦੇ ਹਾਂ ਕਿ ਗੁਰੂ ਨੂੰ ਸਮਰਪਿਤ ਹੋ ਕੇ ਹੀ ਇਹ ਜਿਹੜੀ ਜ਼ਿੰਦਗੀ ਹੈ ਤੁਸੀਂ ਜਿਉ ਰਹੇ ਹੋ।
ਗੁਰੂ ਤੇ ਭਰੋਸਾ ਕਰਕੇ ਜੀਵਨ ਜੀ ਸਕਦੇ ਆ, ਕਿਉਂਕਿ ਗੁਰੂ ਤੇ ਭਰੋਸਾ ਕਰਨਾ ਭਾਵੇਂ ਵੀ ਜੋ ਤੁਸੀਂ ਚਾਹੁੰਦੇ ਹੋ, ਜੋ ਤੁਹਾਡੀ ਇੱਛਾ ਹੈ, ਉਹ ਮਾਲਕ ਤੁਹਾਨੂੰ ਫਲ ਦੇ ਸਕਦਾ ਹੈ।
ਜੀ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ, ਉਹ ਸਾਰਾ ਕੁਝ ਉਹਦੇ ਕੋਲ ਹੈ। ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਜੋ ਮੰਗੋਗੇ ਮਿਲ ਜਾਏਗਾ।
ਜੀ।
ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਭਰੋਸਾ ਰੱਖ ਕੇ ਗੁਰੂ ਘਰ ਆਵਾਂਗੇ ਤੇ ਸਾਰਾ ਕੁਝ ਮਿਲਦਾ ਹੈ। ਵਿਸ਼ਵਾਸ ਰੱਖ ਕੇ ਆਵਾਂਗੇ, ਕਿਉਂਕਿ ਗੁਰੂ ਘਰ ਆਉਣਾ ਪ੍ਰੀਤ ਅਤੇ ਪ੍ਰਤੀਤ ਹੈ।
ਜੀ।
ਤੁਹਾਡਾ ਗੁਰੂ ਪ੍ਰਤੀ ਪਿਆਰ ਹੋਵੇ ਤੇ ਗੁਰੂ ਤੇ ਭਰੋਸਾ ਹੋਵੇ, ਅਰਦਾਸ ਵੀ ਤਾਂ ਹੀ ਪ੍ਰਵਾਨ ਹੁੰਦੀ।
ਬਿਲਕੁਲ।
ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜੇ ਭਰੋਸਾ ਹੈ ਵੀ ਮੇਰੇ ਗੁਰੂ ਦੇ ਚਰਨਾਂ 'ਚ ਕੀਤੀ ਅਰਦਾਸ ਵਿਅਰਥ ਨਹੀਂ ਹੁੰਦੀ, ਫਿਰ ਸਾਹਿਬ ਕਹਿਣ ਲੱਗੇ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕੋਸ਼ਿਸ਼ ਕਰੀਦੀ ਗੁਰੂ ਚਰਨਾਂ 'ਚ ਅਰਦਾਸ ਕਰਕੇ ਸਟੇਜ ਤੇ ਬੈਠੀਦਾ ਵੀ ਮਾਲਕ ਜੀ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ, ਤੁਹਾਡਾ ਕੰਮ ਹੈ ਤੁਸੀਂ ਆਪ ਹੀ ਕਰਾ ਲਓ।
ਜੀ ਬ੍ਰਹਮਜੋਤ ਸਿੰਘ ਜੀ, ਸਵਾਲ ਹੈ ਮੇਰਾ ਕਿ ਡੇਲੀ ਰੂਟੀਨ ਤੁਹਾਡੀ ਕਿਹੋ ਜਿਹੀ ਰਹਿੰਦੀ ਹੈ? ਕੀ ਕੁਝ ਤੁਸੀਂ ਆਪਣੇ ਡੇਲੀ ਰੂਟੀਨ ਦੇ ਵਿੱਚ ਕਰਦੇ ਹੋ? ਕਿੱਦਾਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ? ਸਭ ਤੋਂ ਪਹਿਲਾਂ ਸਵੇਰੇ ਉੱਠਦੇ ਸਾਰ ਤੁਹਾਡੇ ਕਿਹੜੇ ਕੰਮ ਹੁੰਦੇ ਨੇ ਜਿਹੜੇ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਉਹ ਜਲਦ ਹੋ ਜਾਣ ਤਾਂ ਕਿ ਤੁਸੀਂ ਕੀਰਤਨ ਵੱਲ ਆਪਣਾ ਧਿਆਨ ਦਿਓ?
ਦੇਖੋ, ਹਰ ਬੰਦੇ ਦਾ ਜੀਵਨ ਦਾ ਸਟਾਰਟਿੰਗ ਦਾ ਦਿਨ ਦਾ ਅੰਦਾਜ਼ ਤਾਂ ਇੱਕੋ ਹੀ ਹੁੰਦਾ ਹੈ, ਜਿਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ। ਆਪਣਾ ਇਸ਼ਨਾਨ ਧਿਆਨ ਕਰਕੇ ਬੰਦਾ ਯਤਨ ਕਰੇ ਜਿੰਨਾ ਕੁ ਹੋ ਸਕੇ ਮੈਂ ਗੁਰੂ ਨੂੰ ਯਾਦ ਕਰ ਲਵਾਂ, ਗੁਰੂ ਦਾ ਨਾਮ ਲੈ ਲਵਾਂ, ਨਾਮ ਜਪ ਕੇ ਘਰੋਂ ਨਿਕਲਾਂ ਤਾਂ ਕਿ ਉਸ ਜਪੇ ਹੋਏ ਨਾਮ ਦਾ ਸਦਕਾ ਆਉਣ ਵਾਲਾ ਸਮਾਂ, ਉਸ ਸਮੇਂ ਵਿੱਚ ਕੀਤੇ ਜਾਣ ਵਾਲੇ ਕਾਰਜ ਸਫਲ ਹੋ ਜਾਣ।
ਅੱਛਾ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਐਜ਼ ਅ ਤਬਲਾ ਵਾਦਕ ਕੀਤੀ ਸੀ, ਤੇ ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਤਬਲਾ ਸਿੱਖਿਆ ਤੇ ਕਿੱਦਾਂ ਦੀ ਤੁਹਾਡੀ ਉਹ ਜਰਨੀ ਜਿਹੜੀ ਰਹੀ ਹੈ?
ਮੈਂ ਕਰੀਬਨ 9 ਸਾਲ ਦਾ ਸੀ ਜਦੋਂ ਤਬਲਾ ਸਿੱਖਦਾ ਰਿਹਾ। ਕੁਝ ਮੈਂ ਦੇਖ ਦੇਖ ਕੇ ਵੀ ਸਿੱਖਿਆ, ਚਾਹੇ ਵੀਡੀਓ ਰਾਹੀਂ ਕਹਿ ਲਓ, ਕਿਉਂਕਿ ਉਸ ਸਮੇਂ 'ਚ VCR ਦਾ ਟ੍ਰੈਂਡ ਬਹੁਤ ਸੀ।
ਜੀ।
ਤੇ ਭਾਈ ਸਾਹਿਬ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਦੀਆਂ ਕੈਸਟਾਂ ਲੈ ਆਉਣੀਆਂ, VCR ਚਲਾ ਕੇ ਦੇਖਣੀਆਂ, ਫਿਰ ਉਹ ਹੱਥ ਕਿਵੇਂ ਰੱਖਦੇ ਸੀ ਉਹ ਦੇਖਣਾ, ਕਿਉਂਕਿ ਸਿੱਖਣ ਨਾਲੋਂ ਦੇਖਣ ਵਿੱਚ ਜ਼ਿਆਦਾ ਅਸਰ ਹੋ ਜਾਂਦਾ।
ਬਿਲਕੁਲ।
ਪੜ੍ਹਨ ਨਾਲੋਂ ਸੁਣਨ ਵਿੱਚ ਜ਼ਿਆਦਾ ਅਸਰ ਹੁੰਦਾ। ਤੇ ਮੈਂ ਤਕਰੀਬਨ 9-10 ਸਾਲ ਦੇ ਆਸ-ਪਾਸ ਦਾ ਸੀ ਜਦੋਂ ਮੈਂ ਤਬਲਾ ਸਿੱਖਣਾ ਸ਼ੁਰੂ ਕੀਤਾ, ਔਰ 11 ਸਾਲ ਦੇ ਆਸ-ਪਾਸ ਆ ਕੇ ਮੈਂ ਵਜਾਉਣਾ ਸ਼ੁਰੂ ਕੀਤਾ ਸੀ।
ਤੇ ਕਿਹੜਾ ਉਹ ਸਮਾਂ ਸੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਤੁਹਾਡੇ ਨਾਲ ਇੱਕ ਹਾਦਸਾ ਵਾਪਰਦਾ ਹੈ, ਉਸ ਤੋਂ ਬਾਅਦ ਤੁਹਾਡਾ ਹੱਥ ਜਿਹੜਾ ਡਾਕਟਰਾਂ ਦੇ ਵੱਲੋਂ ਸੱਜਾ ਕੱਟ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਤੁਸੀਂ ਹਾਰਮੋਨੀਅਮ ਦੇ ਉੱਪਰ ਐਜ਼ ਅ ਕੀਰਤਨੀਏ ਤੁਸੀਂ ਆਪਣੇ ਸਫ਼ਰ ਨੂੰ ਸ਼ੁਰੂ ਕਰਦੇ ਹੋ?
ਤਬਲੇ ਦਾ ਸਫ਼ਰ ਮੇਰਾ 11 ਕੁ ਸਾਲ ਦਾ ਰਿਹਾ, 1988 ਤੋਂ 1999 ਤੱਕ ਦਾ। ਉਦੋਂ ਬਾਅਦ ਇੱਕ ਇਨਸੀਡੈਂਟ ਹੁੰਦਾ ਹੈ, ਹਾਦਸਾ ਹੁੰਦਾ, ਉਸ ਹਾਦਸੇ ਵਿੱਚ ਮੇਰੀ ਸੱਜੀ ਬਾਂਹ ਕੱਟੀ ਜਾਂਦੀ ਹੈ। ਉਦੋਂ ਬਾਅਦ ਵੀ ਫਿਰ ਮੈਂ ਥੋੜਾ ਜਿਹਾ ਸਮਾਂ ਆਰਟੀਫੀਸ਼ੀਅਲ ਨਾਲ, ਭਾਵ ਨਕਲੀ ਬਾਂਹ ਦੇ ਨਾਲ ਤਬਲਾ ਵਜਾਇਆ। ਫਿਰ ਹੌਲੀ ਹੌਲੀ ਕਰਦਿਆਂ ਕਰਦਿਆਂ ਮੈਂ ਨਵੰਬਰ 2003 ਦੇ ਵਿੱਚ ਬਤੌਰ ਕੀਰਤਨੀਆ ਦੇ ਤੌਰ ਤੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦਿਓਲ ਨਗਰ ਤੋਂ ਕੀਰਤਨ ਸੇਵਾ ਆਰੰਭ ਕੀਤੀ, ਜਿੱਥੇ 4 ਸਾਲ ਟਾਈਮ ਲਗਾਇਆ। ਉਪਰੰਤ ਅਸਥਾਨ ਡੇਰਾ ਪ੍ਰੀਤਮ ਭਵਨ ਗੋਪਾਲ ਨਗਰ ਜਲੰਧਰ, ਉਸ ਅਸਥਾਨ ਤੇ 18 ਸਾਲ ਦੇ ਆਸ-ਪਾਸ ਸਮਾਂ ਹੋ ਚੁੱਕਾ ਮੈਨੂੰ ਕੀਰਤਨ ਕਰਦਿਆਂ ਨੂੰ।
ਔਰ ਇਸ ਅਸਥਾਨ ਦੀ ਸੰਗਤ, ਇਸ ਅਸਥਾਨ ਦੇ ਮਹਾਂਪੁਰਖ ਜਨ, ਮਹਾਂਪੁਰਖ ਪਰਮ ਪੂਜ ਸਵਾਮੀ ਸ਼ਾਂਤਾਨੰਦ ਜੀ ਤੇ ਇਹਨਾਂ ਦੀਆਂ ਅਸੀਸਾਂ, ਪਿਆਰ, ਉਹਨਾਂ ਦੀਆਂ ਰਹਿਮਤਾਂ ਦਾ ਸਦਕਾ, ਕਿਉਂਕਿ ਮਹਾਂਪੁਰਖ ਸਦਾ ਦਇਆ ਕਰਦੇ ਨੇ ਉਹ ਸਦਾ ਮਾਰਗਦਰਸ਼ਕ ਹੁੰਦੇ ਨੇ।
ਜੀ,
ਉਹਨਾਂ ਨੇ ਮਾਰਗਦਰਸ਼ਕ ਬਣ ਕੇ ਜੀਵਨ ਜਿਉਣ ਦੀ ਜੁਗਤ ਵੀ ਦਿੱਤੀ, ਦੁੱਖ ਸੁੱਖ ਸਹਿਣ ਦੀ ਪ੍ਰੇਰਣਾ ਵੀ ਕਰਦੇ ਨੇ, ਕਿਉਂਕਿ ਇਹਨੂੰ ਸਹਿਣਾ ਹੀ ਪੈਂਦਾ, ਇਹਦਾ ਹੋਰ ਹੱਲ ਕੋਈ ਨਹੀਂ ਹੁੰਦਾ। ਇਸ ਕਰਕੇ ਸਫ਼ਰ ਇਦਾਂ ਦਾ ਰਿਹਾ ਵੀ ਦੁੱਖ ਸੁੱਖ ਵੀ ਸਹੇ, ਪਰ ਅੱਜ ਚਲੋ ਕਰੀਬਨ 22 ਸਾਲ ਦੇ ਬਾਅਦ ਮੈਂ ਕੀਰਤਨ ਕਰਦਿਆਂ ਦਾ ਸਮਾਂ ਬਤੀਤ ਕਰਨ ਤੋਂ ਬਾਅਦ ਸੰਤੁਸ਼ਟ ਹਾਂ।
ਹਾਂ, ਕਰੀਬ 25-26 ਸਾਲ ਹੋ ਚੱਲੇ ਨੇ ਵੀ ਤੁਹਾਡੇ ਬਾਂਹ ਜਿਹੜੀ ਹੈਗੀ ਆ ਸੱਜੀ ਆਰਟੀਫੀਸ਼ੀਅਲ ਲੱਗੀ ਹੋਈ ਹੈ, ਤਾਂ ਦਿੱਕਤ ਆਉਂਦੀ ਹੈ ਤੁਹਾਨੂੰ ਕੰਮ ਕਰਨ ਲੱਗੇ ਜਾਂ ਫਿਰ ਹੁਣ ਮਤਲਬ ਇੰਨਾ ਟਾਈਮ ਬਾਅਦ ਹੁਣ ਤੁਸੀਂ ਬਿਲਕੁਲ ਹੈਬਚੁਅਲ ਹੋ ਚੁੱਕੇ ਹੋ?
ਸ਼ੁਰੂਆਤ ਵਿੱਚ ਕੁਝ ਕੁ ਮੂਵਮੈਂਟਸ ਐਸੀਆਂ ਸਨ ਜਿਹੜੀਆਂ ਨਹੀਂ ਸੀ ਨਿਭਾ ਹੋ ਰਹੀਆਂ, ਜਿਸ ਢੰਗ ਨਾਲ ਚਾਹੀਦੀਆਂ ਸੀ ਉਸ ਢੰਗ ਨਾਲ ਨਾ ਹੋਣ, ਥੋੜਾ ਥੋੜਾ ਬਦਲਿਆ। ਤਬਲੇ ਦੇ ਵੀ ਬਹੁਤ ਸਾਰੇ ਬੋਲ ਐਸੇ ਨੇ ਜਿਹੜੇ ਦੋ ਹੱਥਾਂ ਦੀ ਸਪੋਰਟ ਨਾਲ ਨੇ ਪਰ ਮੈਂ ਥੋੜੇ ਜਿਹੇ ਬਦਲ ਕੇ ਇੱਕ ਹੱਥ ਤੇ ਜ਼ਿਆਦਾ ਬੋਝ ਪਾ ਦਿੱਤਾ, ਦੂਜੇ ਕੋਲ ਸਿਰਫ ਸਪੋਰਟ ਲੈ ਲੈਣੀ ਤਾਂ ਕਿ ਇੱਕ ਰਿਦਮ ਬਣ ਜਾਏ।
ਜੀ,
ਜੇ ਆਪਣੇ ਜੀਵਨ ਦੇ ਕੰਮ ਸੀ ਉਹ ਵੀ ਥੋੜਾ ਜਿਹਾ ਉਹਨਾਂ ਦਾ ਅੰਦਾਜ਼ ਬਦਲ ਦਿੱਤਾ ਤਾਂ ਕਿ ਕਿਸੇ ਦੇ ਮੁਹਤਾਜ ਹੋਣ ਨਾਲੋਂ ਚੰਗਾ ਹੈ ਵੀ ਤੁਸੀਂ ਆਪਣੇ ਕੰਮ ਨੂੰ ਆਪਣੇ ਢੰਗ ਨਾਲ ਕਰ ਲਓ, ਥੋੜਾ ਜਿਹਾ ਕਰ ਲਓ, ਪਰ ਤੁਹਾਡਾ ਕੰਮ ਚੱਲ ਜਾਏ।
ਬਿਲਕੁਲ। ਤੇ ਕਹਿੰਦੇ ਜ਼ਿੰਦਗੀ ਦੇ ਵਿੱਚ ਗੁਰੂ ਦੀ ਬੜੀ ਜ਼ਰੂਰਤ ਪੈਂਦੀ ਹੈ ਜਦੋਂ ਕੋਈ ਚੀਜ਼ ਅਸੀਂ ਸਿੱਖਦੇ ਹਾਂ ਜਾਂ ਫਿਰ ਕੁਝ ਚੀਜ਼ ਆਪਾਂ ਕਰਨੀ ਹੁੰਦੀ ਹੈ ਆਪਣੀ ਜ਼ਿੰਦਗੀ 'ਚ, ਚਾਹੇ ਅਸੀਂ ਉਹ ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਤੇ ਚਾਹੇ ਸਾਡੇ ਗੁਰੂਜਨ ਜਿਵੇਂ ਟੀਚਰ ਅਧਿਆਪਕ ਨੇ ਸਾਡੇ, ਹਨਾ, ਇਹਦੀ ਸਿੱਖਿਆ ਜਿਹੜੀ ਹੈ ਉਹ ਦਿੰਦੇ ਨੇ। ਤੇ ਸਾਜ਼ਾਂ ਦੀ ਸਿੱਖਿਆ ਤੁਸੀਂ ਜਿਹੜੀ ਹੈ ਉਹ ਕਿਹਨਾਂ ਤੋਂ ਲਈ ਸੀਗੀ? ਤੁਸੀਂ ਜਿਵੇਂ ਦੱਸਿਆ ਕਿ ਵੇਖ ਵੇਖ ਕੇ ਤਾਂ ਸਿੱਖਿਆ ਹੀ ਸੀ, ਪਰ ਉੱਦਾਂ ਕਿਸੇ ਦੇ ਕੋਲੋਂ ਤੁਸੀਂ ਖਾਸ ਸਿੱਖਿਆ ਹਾਸਲ ਕੀਤੀ ਹੈ ਜੀ?
ਤਬਲੇ ਵਿੱਚ ਮੈਂ ਘਰੋਂ ਸਿੱਖਿਆ ਕੁਝ, ਕਿਉਂਕਿ ਮੇਰੇ ਪਿਤਾ ਭਾਈ ਹਰਪ੍ਰਕਾਸ਼ ਸਿੰਘ ਮਿੱਤਰ ਉਹ ਪਹਿਲਾਂ ਤਬਲਾ ਵਾਦਕ ਸਨ ਉਸ ਤੋਂ ਬਾਅਦ ਫਿਰ ਜਲੰਧਰ ਦੀ ਬਹੁਤ ਪਿਆਰੀ ਸ਼ਖਸੀਅਤ ਨੇ ਸਨਮਾਨਯੋਗ ਮਹਾਂਪੁਰਖ ਸਵਾਮੀ ਈਸ਼ਵਰਦਾਸ ਜੀ ਸ਼ਾਸਤਰੀ, ਉਸ ਟਾਈਮ ਉਹਨਾਂ ਨੇ ਇੱਕ ਪ੍ਰੇਰਨਾ ਦਿੱਤੀ ਵੀ ਭਾਈ ਸਾਹਿਬ ਤੁਸੀਂ ਕਥਾ ਕਰਿਆ ਕਰੋ।
ਜੀ।
ਫਿਰ ਉਹ ਕਥਾ ਕਰਨ ਲੱਗੇ, ਉਹਨਾਂ ਕੋਲ ਕੋਈ ਤਬਲਾ ਸਿੱਖਿਆ, ਕੁਝ ਜਲੰਧਰ ਵਿੱਚ ਬਹੁਤ ਵਿਦਵਾਨ ਤਬਲਾ ਵਾਦਕ ਨੇ ਪੰਡਤ ਰਮਾਕਾਂਤ ਜੀ, ਉਹਨਾਂ ਕੋਲ ਕੁਝ ਸਮਾਂ ਸਿੱਖਿਆ।
ਜੀ,
ਕੀਰਤਨ ਵਿੱਚ ਮੈਂ ਉਸ ਟਾਈਮ ਮੇਰੀਆਂ ਛੋਟੀਆਂ ਦੋਨੋਂ ਭੈਣਾਂ ਕੀਰਤਨ ਕਰਦੀਆਂ ਸੀ। ਮੈਂ ਜਿਵੇਂ ਪਹਿਲਾਂ ਦੱਸਿਆ ਵੀ ਵੀਡੀਓ ਲਿਆ ਕੇ ਦੇਖਣੀਆਂ, ਉਹਨਾਂ 'ਚ ਜਿੱਥੇ ਤਬਲਾ ਵਜਾਉਂਦੇ ਦੇ ਹੱਥ ਦੇਖਣੇ, ਉੱਥੇ ਮੈਂ ਸੁਰਾਂ ਦੇਖਣੀਆਂ ਕਿੱਦਾਂ ਵਜਾਉਂਦੇ ਨੇ ਫਿਰ ਮੈਂ ਹੌਲੀ ਹੌਲੀ ਸ਼ਬਦ ਕੱਢਣੇ ਸ਼ੁਰੂ ਕਰਤੇ ਹਾਰਮੋਨੀਅਮ ਤੇ, ਉਹ ਛੋਟੀਆਂ ਭੈਣਾਂ ਨੂੰ ਸਿਖਾ ਦਿਆ ਕਰਨਾ।
ਜੀ।
ਫਿਰ ਇੱਕ ਰਲ ਮਿਲ ਕੇ ਮਿਹਨਤ ਕਰਨੀ, ਉਸ ਤੋਂ ਬਾਅਦ ਸਟੇਜ ਤੇ ਪਰਫਾਰਮੈਂਸ ਦੇਣੀ, ਤੇ ਹਾਰਮੋਨੀਅਮ ਦੀ ਕੁਝ ਦਾਤ ਮੈਨੂੰ ਉਹ ਵੀ ਮਿਲ ਗਈ। ਕੁਝ ਮੈਨੂੰ ਭਾਈ ਹਰਨਾਮ ਸਿੰਘ ਜੀ ਸ਼੍ਰੀਨਗਰ ਵਾਲੇ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਕੋਲ ਗਾਈਡੈਂਸ ਮਿਲੀ। ਬਸ ਇਦਾਂ ਕਰਕੇ ਜੀਵਨ ਦਾ ਸਫ਼ਰ ਸ਼ੁਰੂ ਹੋਇਆ।
ਤੇ ਕਿੰਨੇ ਕੁ ਜਥੇ ਸਨ ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਐਜ਼ ਅ ਤਬਲਾ ਵਾਦਕ ਜਾ ਚੁੱਕੇ ਹੋ, ਮਤਲਬ ਕੁਝ ਯਾਦ ਹੈ ਤੁਹਾਨੂੰ ਕਿੰਨੇ ਕੁ ਸਟੇਜ ਤੇ ਤੁਸੀਂ ਕੀਰਤਨ ਜਿਹੜਾ ਉਹ ਸੰਗਤਾਂ ਨੂੰ ਸਰਵਣ ਕਰਵਾ ਚੁੱਕੇ ਹੋ, ਕਿੰਨੇ ਕੁ ਪ੍ਰੋਗਰਾਮ ਸੀ ਤੁਹਾਡੇ ਕੋਲ ਜਦੋਂ ਤੁਹਾਡਾ ਇਹ ਐਕਸੀਡੈਂਟ ਤੁਹਾਡੇ ਨਾਲ ਨਹੀਂ ਵਾਪਰਿਆ ਸੀ?
ਐਕਸੀਡੈਂਟ ਤੋਂ ਪਹਿਲਾਂ ਮੈਂ ਨਾਮਵਰ ਕੀਰਤਨੀਆਂ ਨਾਲ ਵੀ ਕੀਰਤਨ ਕਰਾਇਆ। ਭਾਈ ਹਰਨਾਮ ਸਿੰਘ ਜੀ ਸ਼੍ਰੀ ਦਰਬਾਰ ਸਾਹਿਬ, ਬੀਬੀ ਬਲਜੀਤ ਕੌਰ ਜੀ ਤਲਵਾੜੇ ਵਾਲੇ, ਹੋਰ ਵੀ ਜਲੰਧਰ ਸ਼ਹਿਰ ਦੇ ਲੋਕਲ ਕੀਰਤਨੀਏ ਜਿਨ੍ਹਾਂ ਨਾਲ ਕਰਵਾਉਂਦਾ ਨੇ ਪ੍ਰੋਗਰਾਮ। ਤਬਲਾ ਟੀਚਰ ਵਜੋਂ ਜਲੰਧਰ ਸ਼ਿਵ ਦੇਵੀ ਸਕੂਲ ਚ ਤਬਲਾ ਟੀਚਰ ਜੌਬ ਵੀ ਕੀਤੀ।
ਜੀ।
ਸਟੇਜਾਂ ਮੈਂ ਬਹੁਤੀਆਂ ਤੇ ਨਹੀਂ ਰਿਹਾ। ਮੇਰੀ ਕੋਸ਼ਿਸ਼ ਹੁੰਦੀ ਸੀ ਇੱਕ ਸਟੇਜ ਤੇ ਜ਼ਿਆਦਾ ਟਾਈਮ ਲੱਗੇ ਤਾਂ ਕਿ ਤੁਹਾਨੂੰ ਹਰ 15 ਦਿਨ ਬਾਅਦ ਜਾਂ ਮਹੀਨੇ ਬਾਅਦ ਸਟੇਜ ਬਦਲਣ ਨਾਲ ਜੋ ਲੋਕੀ ਕਹਿੰਦੇ ਵੀ ਇੱਕ ਜਗ੍ਹਾ ਟਿਕ ਕੇ ਕੰਮ ਨਹੀਂ ਕਰਦੇ ਉਹਦੇ ਤੋਂ ਬਚਾਅ ਹੋਵੇ।
ਜੀ,
ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਇੱਕ ਜਗ੍ਹਾ ਸਟੇਜ ਤੇ ਮਾਲਕ ਕਿਰਪਾ ਕਰੇ ਕੁਝ ਸਮਾਂ ਬਤੀਤ ਹੋਵੇ।
ਜੀ। ਤੇ ਇਨ ਬਿਟਵੀਨ ਜਦੋਂ ਤੁਹਾਡੀ ਲਾਈਫ ਦੇ ਵਿੱਚ ਇਹ ਹਾਦਸਾ ਤੁਹਾਡੇ ਨਾਲ ਵਾਪਰ ਜਾਂਦਾ ਹੈ, ਬੜੀ ਵਾਰੀ ਅਸੀਂ ਨਾ ਇਹ ਚੀਜ਼ ਵੇਖਦੇ ਹਾਂ ਕਿ ਜਦੋਂ ਕਿਸੇ ਦੇ ਨਾਲ ਕੋਈ ਹਾਦਸਾ ਵਾਪਰਦਾ ਨਾ, ਲੋਕ ਉਹਨੂੰ ਤਰਸ ਦੀ ਨਿਗਾਹ ਨਾਲ ਵੇਖਦੇ ਨੇ। ਤੇ ਕਦੀ ਤੁਹਾਨੂੰ ਇਹੋ ਜਿਹਾ ਕੁਝ ਮਹਿਸੂਸ ਹੋਇਆ ਵੀ ਕਿਸੇ ਦੇ ਵਿਵਹਾਰ ਦੇ ਵਿੱਚ ਕੋਈ ਬਦਲਾਵ ਆਇਆ ਹੋਵੇ, ਜਾਂ ਪਹਿਲੇ ਜਿਹੜੇ ਲੋਕ ਤੁਹਾਡੇ ਨਾਲ ਬੜੇ ਚੰਗੇ ਸੀਗੇ ਉਹ ਤੁਹਾਨੂੰ ਤਰਸ ਦੀ ਨਿਗਾਹ ਨਾਲ ਵੇਖਣ ਲੱਗ ਪਏ, ਜਾਂ ਕੁਝ ਇਦਾਂ ਦਾ ਤੁਹਾਡੇ ਨਾਲ ਹੋਇਆ ਹੋਵੇ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੋ?
ਹਰ ਬੰਦਾ ਆਪਣੇ ਆਪ ਨੂੰ ਉੱਚਾ ਹੀ ਦੇਖਦਾ ਹੈ ਔਰ ਦੂਸਰੇ ਨੂੰ ਨੀਵਾਂ ਦਿਖਾਉਣ ਵਿੱਚ ਉਹਨੂੰ ਇੱਕ ਆਪਣਾ ਸਵਾਦ ਜਿਹਾ ਮਿਲਦਾ। ਬਾਕੀ ਕੁਝ ਹੈਗੇ ਵੀ ਨੇ ਲੋਕ, ਤੇ ਜੇ ਆਪਾਂ ਉਹਨਾਂ ਦੀ ਪਰਵਾਹ ਕਰਾਂਗੇ ਵੀ ਇਹਨਾਂ ਨੇ ਇਦਾਂ ਕਹਿਤਾ, ਮੈਨੂੰ ਇਦਾਂ ਦੇਖਿਆ, ਤੇ ਅਸੀਂ ਪਾਬੰਦ ਜਿਹੇ ਹੋ ਜਾਵਾਂਗੇ, ਬੱਝ ਜਾਵਾਂਗੇ। ਤੇ ਜੇ ਉਹਨਾਂ ਦੀ ਗੱਲ ਇੱਕ ਕੰਨੋਂ ਸੁਣੀ ਤੇ ਦੂਜੇ ਕੰਨੋਂ ਕੱਢ ਦਿੱਤੀ, ਜਾਂ ਉਹਨਾਂ ਦੇ ਨਜ਼ਰੀਏ ਨੂੰ ਅੱਖੋਂ ਓਹਲੇ ਕਰ ਦਿੱਤਾ, ਫਿਰ ਮੇਰੇ ਖਿਆਲ ਤੁਹਾਡੇ ਮਨ ਤੇ ਉਹਦਾ ਬਹੁਤਾ ਅਸਰ ਰਹਿੰਦਾ ਹੈ।
ਪਰ ਪਹਿਲਾਂ ਪਹਿਲਾਂ ਤਾਂ ਜ਼ਾਹਰ ਜਿਹੀ ਗੱਲ ਹੈ, ਜਦੋਂ ਕੋਈ ਇਦਾਂ ਬੋਲਦਾ ਨਵਾਂ ਨਵਾਂ ਤਾਂ ਫਿਰ ਤਾਂ ਬੰਦੇ ਨੂੰ ਫੀਲ ਹੁੰਦਾ ਬੜਾ, ਇਨਸਾਨ ਆਪਣੇ ਅੰਦਰ ਉਹਨਾਂ ਚੀਜ਼ਾਂ ਨੂੰ ਸੋਚਦਾ ਹੈ, ਉਹਨਾਂ ਚੀਜ਼ਾਂ ਦੇ ਉੱਤੇ ਗੰਭੀਰਤਾ ਦੇ ਨਾਲ ਸੋਚਦਾ, ਤੇ ਕਈ ਵਾਰੀ ਬੰਦੇ ਦਾ ਮਨ ਵੀ ਖਰਾਬ ਹੁੰਦਾ ਹੈ। ਪਹਿਲਾਂ ਪਹਿਲਾਂ ਕਦੇ ਲੱਗਦਾ ਸੀ ਇਹ ਚੀਜ਼ਾਂ ਨਾਲ ਤੁਹਾਨੂੰ ਕਿ ਵੀ ਮੈਨੂੰ ਕੀ ਬੋਲ ਰਿਹਾ ਜਾਂ ਮੇਰੇ ਨਾਲ ਕੀ ਵਿਵਹਾਰ ਕਰ ਰਹੇ ਨੇ?
ਫਰਕ ਪੈਂਦਾ, ਚਾਹੇ ਤੁਹਾਡਾ ਪਰਿਵਾਰ ਹੋਵੇ, ਤੁਹਾਡਾ ਸੰਸਾਰ ਹੋਵੇ, ਜਿੱਥੋਂ ਕਿਤੋਂ ਤੁਹਾਨੂੰ ਕੋਈ ਐਸੀ ਗੱਲ ਸੁਣਨ ਚ ਮਿਲੇ ਜਿਹੜੀ ਤੁਹਾਡੇ ਦਿਲ ਨੂੰ ਦੁਖਾਉਂਦੀ ਏ, ਉਹ ਅਸਰ ਤਾਂ ਕਰਦੀ ਏ, ਪਰ ਉਹਦੇ ਵਿੱਚੋਂ ਆਪ ਹੀ ਤੁਸੀਂ ਨਿਕਲਣਾ ਹੈ। ਉਹ ਬੰਦੇ ਨੇ ਤਾਂ ਤੁਹਾਨੂੰ ਪਰੇਸ਼ਾਨ ਕਰਨਾ ਸੀ, ਕਰ ਦਿੱਤਾ। ਤੁਸੀਂ ਉਸ ਪਰੇਸ਼ਾਨੀ ਨੂੰ ਆਪ ਕੱਟ ਸਕਦੇ ਹੋ, ਉਹਦੇ ਬਾਰੇ ਸੋਚਣਾ ਛੱਡ ਦਿਓ, ਹੋ ਸਕੇ ਤੇ ਮਿਲਵਰਤਨ ਨਾ ਰੱਖੋ ਬਹੁਤਾ, ਤੁਸੀਂ ਨਿਸ਼ਚਿੰਤ ਹੋ ਜਾਓਗੇ।
ਪਰ ਕੀ ਕਦੀ ਪ੍ਰੋਗਰਾਮਾਂ ਦੇ ਵਿੱਚ ਕੋਈ ਤੁਹਾਡਾ ਰਿਹਾ ਕਿ ਪ੍ਰੋਗਰਾਮ ਤੁਹਾਨੂੰ ਘੱਟ ਮਿਲਦੇ ਸਨ, ਜਾਂ ਕੁਝ ਕਿਸੇ ਨੇ ਮਤਲਬ ਨਾ ਨਾਲ ਲਿਜਾਣਾ, ਜਾਂ ਕੁਝ ਪੈਸੇ ਘੱਟ ਦੇਣੇ, ਕੁਝ ਇਦਾਂ ਦਾ ਹੋਇਆ ਤੁਹਾਡੇ ਨਾਲ? ਕਿਉਂਕਿ ਬੜੀ ਵਾਰੀ ਇਹ ਵੀ ਦੇਖਣ ਨੂੰ ਮਿਲਿਆ ਕਿ ਜਦੋਂ ਬੰਦਾ ਬਿਲਕੁਲ ਠੀਕ ਹੈ ਤਾਂ ਉਹਦੀ ਜਿਹੜੀ ਪੁੱਛ ਪੜਤਾਲ ਹੈ ਉਹ ਕੁਝ ਅਲੱਗ ਤਰੀਕੇ ਨਾਲ ਹੁੰਦੀ ਹੈ, ਤਾਂ ਬਾਅਦ ਵਿੱਚ ਜਦੋਂ ਕਈਆਂ ਨੂੰ ਪਤਾ ਲੱਗਦਾ ਕਿ ਇਹਦੇ ਨਾਲ ਇਹ ਚੀਜ਼ ਵਾਪਰ ਗਈ ਹੈ, ਤਾਂ ਕਈ ਵਾਰ ਲੋਕ ਥੋੜਾ ਕੱਟ ਆਫ ਕਰਨਾ ਜਾਂ ਥੋੜਾ ਬੈਕ ਸਾਈਡ ਕਰਨਾ ਪਸੰਦ ਕਰਦੇ ਨੇ।
ਦੇਖੋ, ਹੋਇਆ ਵੀ ਇਹ ਕੁਝ, ਮੇਰੀ ਇੱਕ ਆਦਤ ਹੈ, ਮੈਂ ਕੰਮ ਮੰਗ ਕੇ ਨਹੀਂ ਕਰਦਾ। ਜੇ ਮੈਂ ਤਬਲਾ ਵਾਦਕ ਸੀ, ਉਦੋਂ ਵੀ ਮੈਂ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੈਂ ਤਬਲਾ ਵਜਾਉਣਾ, ਤੁਸੀਂ ਮੈਨੂੰ ਲੈ ਜਾਓ। ਤੇ ਜੇ ਅੱਜ ਕੀਰਤਨ ਵੀ ਕਰਦਾ ਤੇ ਮਹਾਂਪੁਰਖਾਂ ਦੀ ਕਿਰਪਾ ਹੈ, ਮੈਂ ਪ੍ਰੋਗਰਾਮ ਮੰਗ ਕੇ ਨਹੀਂ ਕਰਦਾ। ਮਹਾਂਪੁਰਖਾਂ ਨੇ ਇੱਕੋ ਚੀਜ਼ ਸਿਖਾਈ, ਮੰਗ ਕੇ ਕੰਮ ਨਹੀਂ ਕਰਨਾ।
ਬਿਲਕੁਲ।
ਜਿਹੜਾ ਤੁਹਾਡੇ ਕੰਮ ਤੋਂ ਖੁਸ਼ ਹੈ, ਸੈਟੀਸਫਾਈਡ ਹੈ, ਉਹ ਤੁਹਾਨੂੰ ਆਪ ਇਨਵਾਈਟ ਕਰੇਗਾ।
ਬਿਲਕੁਲ।
ਉਹਦੇ ਨਾਲ ਤੁਹਾਡਾ ਮਾਣ ਸਨਮਾਨ ਵਧੇਗਾ। ਇਸ ਕਰਕੇ ਮੈਂ ਬਹੁਤੀ ਝਾਕ ਨਹੀਂ ਰੱਖਦਾ ਕਿਸੇ ਗੱਲ ਦੀ, ਨਾ ਉਦੋਂ ਸੀ ਨਾ ਅੱਜ ਹੈ।
ਬ੍ਰਹਮਜੋਤ ਸਿੰਘ ਜੀ, ਫੈਮਿਲੀ ਦਾ ਸਪੋਰਟ ਜਿਹੜਾ ਕਿੱਦਾਂ ਦਾ ਰਿਹਾ? ਮਤਲਬ ਜਦੋਂ ਤੁਹਾਡੇ ਫਾਦਰ ਮਦਰ ਨੂੰ ਪਤਾ ਲੱਗਦਾ ਕਿ ਤੁਹਾਡੇ ਨਾਲ ਕੁਝ ਅਜਿਹਾ ਵਾਪਰਿਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਉਦੋਂ ਕੀ ਰਿਐਕਸ਼ਨ ਸੀ? ਉਦੋਂ ਤੁਹਾਨੂੰ ਸਾਂਭਣ ਵਾਸਤੇ ਉਹਨਾਂ ਨੇ ਕੀ ਕੀ ਯਤਨ ਕੀਤੇ ਤੁਹਾਡੇ ਵਾਸਤੇ?
ਜਿਸ ਦਿਨ ਇਹ ਇਨਸੀਡੈਂਟ ਹੁੰਦਾ ਹੈ, ਉਸ ਦਿਨ ਮੇਰੇ ਫਾਦਰ ਨਹੀਂ ਸਨ ਘਰ, ਉਹ ਪੂਨੇ ਗਏ ਹੋਏ ਸਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ ਗੁਰਮਤਿ ਵਿਚਾਰ ਕਰਨ ਵਾਸਤੇ। ਸ਼ਾਮ ਕੁ ਵੇਲੇ ਇਨਸੀਡੈਂਟ ਹੋਇਆ, ਉਹ ਤਕਰੀਬਨ ਦੂਸਰੇ ਦਿਨ ਵਾਪਸ ਆਏ, ਕਿਉਂਕਿ ਦੂਰ ਸਨ। ਦੂਸਰੇ ਦਿਨ ਵਾਪਸ ਆਏ, 2 ਦਿਨਾਂ ਬਾਅਦ ਕਹਿ ਲਈਏ। ਆ ਕੇ ਜਦੋਂ ਦੇਖਿਆ, ਡਾਕਟਰ ਨਾਲ ਗੱਲਬਾਤ ਹੋਈ, ਡਾਕਟਰ ਦਾ ਕਹਿਣ ਦਾ ਤਾਂ ਇਹ ਸੀ ਵੀ ਕੋਈ ਐਡੀ ਗੱਲ ਨਹੀਂ, ਇਹ ਹੋ ਜਾਣਾ ਠੀਕ, ਟ੍ਰੀਟਮੈਂਟ ਆਪਾਂ ਨੂੰ 2-3 ਵੀਕਾਂ ਕਰਨਾ ਪਏਗਾ, ਹਫਤੇ ਹੋ ਜਾਏਗਾ। ਪਰ ਉਹ ਇਲਾਜ ਪ੍ਰੋਪਰ ਨਾ ਹੋ ਸਕਿਆ ਜਿਵੇਂ ਚਾਹੀਦਾ ਸੀ, ਜਾਂ ਡਾਕਟਰਾਂ ਨੂੰ ਉਸ ਵੇਲੇ ਉਹ ਗੱਲ ਸਮਝ ਵਿੱਚ ਨਹੀਂ ਆਈ ਜਾਂ ਉਹ ਕਰ ਨਹੀਂ ਪਾਏ, ਉਹ ਨੁਕਸਾਨ ਇਹ ਕਰ ਗਿਆ ਵੀ ਬਾਜੂ ਕੱਟਣੀ ਪੈ ਗਈ।
ਤਾਂ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਲੋਕਾਂ ਦੇ ਵਿੱਚ ਜਦੋਂ ਤੁਸੀਂ ਵਿਚਰਦੇ ਹੋ, ਲੋਕ ਤੁਹਾਨੂੰ ਕਿਹੋ ਜਿਹਾ ਮਾਨ ਸਨਮਾਨ ਜਿਹੜਾ ਦਿੰਦੇ ਨੇ? ਕਿਉਂਕਿ ਅੱਜ ਕੱਲ੍ਹ ਨਾ ਇੱਕ ਬੜਾ ਵੱਡਾ ਮੁੱਦਾ ਹੈ ਕਿ ਲੋਕ ਜਿਹੜੇ ਨੇ, ਜਦੋਂ ਘਰਾਂ ਦੇ ਵਿੱਚ ਅਸੀਂ ਕੀਰਤਨੀਏ ਸੱਦਦੇ ਹਾਂ ਤਾਂ ਉਹਨਾਂ ਦੀ ਭੇਟਾ ਦੇਣ ਲੱਗੇ ਲੋਕ ਹੱਥ ਵੀ ਪਿੱਛੇ ਖਿੱਚਦੇ ਨੇ। ਹੋਰ ਕੰਮਾਂ ਵਾਸਤੇ ਤਾਂ ਲੋਕ ਝਟਪਟ ਪੈਸਾ ਦੇ ਦਿੰਦੇ ਨੇ। ਇਹ ਵੀ ਕਾਫੀ ਚੱਲਦਾ ਪਿਆ ਅੱਜ ਕੱਲ੍ਹ, ਬਹੁਤ ਸਾਰੇ ਕੀਰਤਨੀਆਂ ਦੀ ਇਹ ਸ਼ਿਕਾਇਤ ਰਹਿੰਦੀ ਹੈ।
ਦੇਖੋ, ਜਿੰਨੇ ਤਾਂ ਸ਼ਰਧਾ ਭਾਵਨਾ ਨਾਲ ਕਰਾਉਣਾ ਹੈ, ਉਹ ਇਸ ਪਾਸੇ ਨਹੀਂ ਤੁਰਦਾ।
ਜੀ।
ਤੇ ਜਿੰਨੇ ਸਿਰਫ ਇੱਕ ਕਹਿ ਲਓ ਵੀ ਆਪਣਾ ਫਰਜ਼ ਹੀ ਪੂਰਾ ਕਰਨਾ ਹੈ, ਉਹ ਥੋੜਾ ਜਿਹਾ ਸੰਕੋਚ ਕਰਦਾ ਵੀ ਚਲੋ ਜਿੰਨਾ ਕੁ ਹੋ ਸਕੇ ਆਪਾਂ ਨਿਬੇੜ ਲਈਏ ਕੰਮ,
ਜੀ,
ਸਸਤੇ ਭਾਅ 'ਚ ਵੀ ਹੋ ਜਾਏ। ਪਰ ਜਿਨ੍ਹਾਂ ਦਾ ਭਾਵ ਹੈ, ਭਾਵਨਾ ਹੈ, ਪਿਆਰ ਹੈ, ਉਹਨਾਂ ਦਾ ਹੁੰਦਾ ਭਾਈ ਸਾਹਿਬ ਤੁਸੀਂ ਜੋ ਸੇਵਾ ਲੋਗੇ ਅਸੀਂ ਹਾਜ਼ਰ ਹਾਂ, ਤੁਸੀਂ ਕੀਰਤਨ ਕਰਨਾ ਹੈ, ਪਾਠ ਕਰਨਾ ਹੈ, ਕਥਾ ਵਿਚਾਰ ਕਰਨੀ ਹੈ। ਕਿਉਂਕਿ ਗੱਲ ਤਾਂ ਫਿਰ ਭਾਵਨਾ ਤੇ ਹੈ। ਕਈ ਵਾਰੀ ਅਸੀਂ ਇੱਕ ਸੁਖਣਾ ਸੁੱਖੀ ਹੁੰਦੀ, ਬਸ ਅਸੀਂ ਸੁਖਣਾ ਪੂਰੀ ਕਰਨੀ, ਸਾਡਾ ਮੋਟਿਵ ਇੰਨਾ ਹੈ ਵੀ ਸਾਡੀ ਸੁਖਣਾ ਪੂਰੀ ਹੋ ਜਾਏ। ਤੇ ਗੁਰਮਤਿ ਸੁਖਣਾ ਪੂਰੀ ਕਰਨ ਵਾਸਤੇ ਨਹੀਂ ਹੈ।
ਜੀ।
ਗੁਰਮਤਿ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਤੇ ਗੁਰੂ ਦਾ ਗਿਆਨ ਤੇ ਗੁਰੂ ਹਰ ਵੇਲੇ ਬਖਸ਼ਿਸ਼ ਕਰਦਾ ਹੀ ਹੈ।
ਬਿਲਕੁਲ।
ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਉਹ ਤਾਂ ਹਰ ਵੇਲੇ ਦਾਤਾਂ ਵੰਡਦਾ, ਤੇ ਆਪਾਂ ਕਿਹੜੀ ਕਿਹੜੀ ਦਾਤ ਦਾ ਧੰਨਵਾਦ ਕਰਾਂਗੇ?
ਜੀ।
ਇਸ ਕਰਕੇ ਜਦੋਂ ਵੀ ਕੋਈ ਭਲੇ ਦਾ ਕਰਮ ਕਰੀਏ, ਇੱਕ ਤਾਂ ਉਹਨੂੰ ਡਿਲੇ ਨਾ ਕਰੀਏ, ਹੁੰਦਾ ਕੀ ਇਹ, ਕੋਈ ਚੰਗਾ ਕਰਮ ਕਰਨਾ, ਬੰਦਾ ਕਹਿੰਦਾ ਮੈਂ ਪਾਠ ਕਰਾਉਣਾ, ਚਲੋ ਆਪਾਂ ਰਿਸ਼ਤੇਦਾਰੀ ਨਾਲ ਵੀ ਗੱਲਬਾਤ ਕਰ ਲੈਣੇ ਵੀ ਆਹ ਤਰੀਕ ਰੱਖੀ ਆਪਾਂ। ਅਗਰ 10 ਬੰਦੇ ਤੁਹਾਡੇ ਪਿਆਰ ਵਿੱਚ ਨੇ, 10 ਚੋਂ ਇੱਕ ਨੇ ਮਨਾ ਕਰ ਦਿੱਤਾ ਤੇ ਅਸੀਂ ਉਹ ਪੋਸਟਪੋਨ ਕਰ ਦਿੰਦੇ ਹਾਂ।
ਜੀ ਬਿਲਕੁਲ।
ਤੇ ਜੇ ਕੋਈ ਮਾੜਾ ਕਰਮ ਕਰਨਾ ਹੈ ਤੇ ਸਮਾਂ ਕੋਈ ਵੀ ਹੋਵੇ, ਬੰਦਾ ਤਿਆਰ ਹੈ, ਹਾਂਜੀ ਮੈਂ ਬਸ 5 ਮਿੰਟ ਚ ਆ ਗਿਆ। ਬਾਣੀ ਕਹਿੰਦੀ ਨਹਿ ਵਿਲੰਬ ਧਰਮੰ, ਵਿਲੰਬ ਭਾਵ ਦੇਰੀ। ਜੇ ਕੋਈ ਚੰਗਾ ਕਰਮ ਕਰਨਾ ਤੇ ਦੇਰੀ ਨਾ ਕਰ। ਵਿਲੰਬ ਪਾਪੰ, ਜੇ ਕੋਈ ਵਿਚਾਰ ਮਾੜਾ ਹੈ, ਕੋਈ ਮਾੜਾ ਕਰਮ ਕਰਨ ਬਾਰੇ ਸੋਚ ਰਿਹਾ ਤੇ ਥੋੜਾ ਜਿਹਾ ਰੋਕ ਲੈ, ਹੋ ਸਕਦਾ ਉਹ ਕਰਮ ਨਾ ਹੋਵੇ ਤੇ ਤੇਰੇ ਕਰਮਾਂ 'ਚ ਪਾਪ ਨਾ ਜੁੜੇ।
ਤੇ ਤੁਸੀਂ ਬਾਣੀ ਪੜ੍ਹਦੇ ਹੋ, ਕੀਰਤਨ ਕਰਦੇ ਹੋ, ਜਦੋਂ ਤੁਸੀਂ ਖੁਦ ਕੀਰਤਨ ਕਰਦੇ ਵੀ ਹੋ, ਕੰਨਾਂ ਵਿੱਚ ਆਪਣੀ ਆਵਾਜ਼ ਪੈਂਦੀ ਹੈ, ਗੁਰਬਾਣੀ ਦਾ ਉਚਾਰਨ ਜਿਸ ਵਕਤ ਹੁੰਦਾ ਹੈ, ਕੋਸ਼ਿਸ਼ ਕਰਦੇ ਹੋ ਕਿ ਗੁਰਬਾਣੀ ਜੋ ਸੇਧ ਦਿੰਦੀ ਹੈ ਜ਼ਿੰਦਗੀ ਨੂੰ ਉਸ ਤਰੀਕੇ ਦੇ ਨਾਲ ਚਲਾਇਆ ਜਾਵੇ?
ਦੇਖੋ, ਹਰ ਇੱਕ ਬੰਦੇ ਦੀ ਕੋਸ਼ਿਸ਼ ਹੁੰਦੀ ਜੋ ਸਾਡਾ ਗੁਰੂ ਕਹਿੰਦਾ ਸੀ ਆਪਣੇ ਗੁਰੂ ਦੇ ਕਹੇ ਨੂੰ ਮੰਨੀਏ, ਸੁਣੀਏ, ਸਮਝੀਏ। ਕਈ ਵਾਰੀ ਕੀ ਹੁੰਦਾ, ਕੋਈ ਇਨਸੀਡੈਂਟ ਤੁਹਾਡੀ ਲਾਈਫ 'ਚ ਐਸਾ ਹੋਇਆ ਹੁੰਦਾ, ਆਪਾਂ ਜਿੰਨਾ ਮਰਜ਼ੀ ਕਹਿ ਲਈਏ ਪਰ ਉਹਦਾ ਅਸਰ ਬਹੁਤ ਜ਼ਿਆਦਾ ਹੁੰਦਾ ਹੈ।
ਬਿਲਕੁਲ।
ਉਸ ਅਸਰ ਨੂੰ ਘਟਦਿਆਂ ਘਟਦਿਆਂ ਸਮਾਂ ਲੱਗ ਜਾਂਦਾ, ਪਰ ਫਿਰ ਇੱਕ ਦਿਨ ਐਸਾ ਆਉਂਦਾ ਕਿ ਬੰਦਾ ਆਪਣੇ ਗੁਰੂ ਦੇ ਅੱਗੇ ਆ ਕੇ ਝੁਕ ਜਾਂਦਾ ਹੈ।
ਬਿਲਕੁਲ।
ਫਿਰ ਫਰਿਆਦ ਕਰ ਦਿੰਦਾ, ਮੈਂ ਤਾਣ ਜ਼ਬਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਰੱਬ ਜੀ ਮੈਨੂੰ ਤੇਰੇ ਤੋਂ ਬਿਨਾਂ ਕੋਈ ਨਹੀਂ, ਮੋਹਿ ਦੂਜੀ ਨਾਹੀ ਠੌਰ, ਜਿਸ ਪੈ ਹਮ ਜਾਵਾਂਗੇ, ਕਿਹਦੇ ਕੋਲ ਜਾਵਾਂ, ਤੂੰ ਮੈਨੂੰ ਬਖਸ਼ ਲੈ, ਮੈਂ ਬੜੇ ਗੁਨਾਹ ਕੀਤੇ ਨੇ, ਮੈਨੂੰ ਕਿਰਪਾ ਕਰ ਜੀਵਨ ਜਾਚ ਦੇ, ਮੈਂ ਤੇਰੇ ਬਖਸ਼ਿਸ਼ ਕੀਤੇ ਹੋਏ ਜੀਵਨ ਦੇ ਅੰਦਾਜ਼ ਅਨੁਸਾਰ ਜੀਵਨ ਜੀ ਕੇ ਇਸ ਜਨਮ ਨੂੰ ਸਫਲ ਕਰ ਸਕਾਂ।
ਜ਼ਾਹਰ ਜੀ ਗੱਲ ਹੈ, ਜਿਸ ਵਕਤ ਤੁਸੀਂ ਇਸ ਹਾਲਾਤ ਦੇ ਵਿੱਚ ਪਹੁੰਚੇ ਹੋ, ਸ਼ਿਕਵਾ ਤਾਂ ਤੁਹਾਡੇ ਵੱਲੋਂ ਵੀ ਜ਼ਰੂਰ ਇੱਕ ਵਾਰੀ ਕੀਤਾ ਗਿਆ ਹੋਏਗਾ ਰੱਬ ਦੇ ਨਾਲ, ਹਨਾ? ਤੇ ਉਸ ਤੋਂ ਬਾਅਦ ਹੌਲੀ ਹੌਲੀ ਕਿੰਨਾ ਕੁ ਸਮਾਂ ਲੱਗਾ ਤੁਸੀਂ ਆਪਣੇ ਆਪ ਨੂੰ ਜਦੋਂ ਢਾਲਿਆ, ਜਦੋਂ ਤੁਸੀਂ ਸੋਚਿਆ ਕਿ ਨਹੀਂ ਹੁਣ ਕਰਨਾ ਹੀ ਪੈਣਾ ਔਰ ਮੈਂ ਕਰਾਂਗਾ, ਮੈਂ ਹਿੰਮਤ ਹਾਰ ਕੇ ਘਰ ਨਹੀਂ ਬਹਿਣਾ, ਮੈਂ ਕਰਨਾ ਹੈ ਕੁਝ?
ਮੈਂ ਸਿਰਫ ਉਹਨਾਂ ਕੁ ਸਮਾਂ ਅਸਮਰਥ ਹੋਇਆ ਜਿੰਨਾ ਕੁ ਸਮਾਂ ਟ੍ਰੀਟਮੈਂਟ ਤੋਂ ਬਾਅਦ ਆਰਟੀਫੀਸ਼ੀਅਲ ਨਹੀਂ ਲੱਗਾ, ਭਾਵ ਬਾਜੂ ਦੇ ਕੱਟ ਜਾਣ ਤੋਂ ਬਾਅਦ ਆਰਟੀਫੀਸ਼ੀਅਲ ਨਹੀਂ ਮਿਲਿਆ। ਇਹ ਮੈਨੂੰ 29 ਮਾਰਚ ਨੂੰ ਮਿਲਿਆ ਚੰਡੀਗੜ੍ਹ ਤੋਂ ਔਰ ਕਰੀਬਨ 11 ਵਜੇ ਰਾਤ ਨੂੰ ਵਾਪਸ ਆਇਆ।
ਜੀ,
ਅਗਲਾ ਦਿਨ ਨਿਕਲ ਗਿਆ ਮੇਰਾ 30 ਮਾਰਚ ਦਾ, ਤੇ 30 ਮਾਰਚ ਜਦੋਂ ਮੈਂ ਸ਼ਾਮ ਨੂੰ ਤਬਲਾ ਵਜਾਇਆ ਬਸਤੀ ਸ਼ੇਖ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿਖੇ ਜਾ ਕੇ, ਉਸ ਤੋਂ ਬਾਅਦ ਮੈਨੂੰ ਇੰਜ ਲੱਗਿਆ ਵੀ ਮੈਂ ਆਪਣੀ ਲੀਹ ਤੇ ਵਾਪਸ ਆ ਗਿਆ। ਵੀ ਰੱਬ ਨੇ ਫਿਰ ਉਹ ਬਖਸ਼ਿਸ਼ ਦੇ ਦਿੱਤੀ ਜਿਹੜੀ ਬਖਸ਼ਿਸ਼ ਕਿਸੇ ਕਾਰਨ ਇੱਕ ਵਾਰੀ ਲੱਗ ਰਿਹਾ ਸੀ ਕਿ ਹੱਥੋਂ ਨਿਕਲ ਗਈ, ਪਰ ਮਾਲਕ ਨੇ ਤਰਸ ਕੀਤਾ, ਉਹ ਫਿਰ ਬਖਸ਼ਿਸ਼ ਝੋਲੀ ਪਾ ਦਿੱਤੀ।
ਅੱਛਾ, ਅਖੀਰ ਦੇ ਵਿੱਚ ਬ੍ਰਹਮਜੋਤ ਸਿੰਘ ਜੀ ਇੱਕ ਸਵਾਲ ਹੈ ਮੇਰਾ ਕਿ ਬੜੇ ਸਾਰੇ ਲੋਕ ਨੇ ਜਿਹੜੇ ਇਸ ਵਕਤ ਤੁਹਾਨੂੰ ਵੇਖ ਰਹੇ ਹੋਣਗੇ, ਬੜੇ ਸਾਰੇ ਲੋਕ ਅੱਜ ਵੀ ਅਜਿਹੇ ਨੇ ਜਿਹੜੇ ਕਿ ਕਰਨਾ ਬਹੁਤ ਕੁਝ ਚਾਹੁੰਦੇ ਨੇ ਪਰ ਕਈ ਵਾਰੀ ਅਸਮਰਥ ਹੋ ਜਾਂਦੇ ਆ, ਕਹਿ ਲਓ ਕਿ ਕੁਦਰਤ ਦੇ ਹੱਥੋਂ ਉਹ ਹਾਰੇ ਹੋਏ ਲੋਕ ਨੇ।
ਬੜੇ ਸ਼ਿਕਵੇ ਨੇ, ਬੜੀਆਂ ਸ਼ਿਕਾਇਤਾਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ, ਪਰ ਉਹ ਆਪਣੀ ਜ਼ਿੰਦਗੀ ਨੂੰ ਜਿਉਣਾ ਚਾਹੁੰਦੇ ਨੇ ਪਰ ਸੋਚਾਂ ਦੇ ਵਿੱਚ ਪਏ ਹੋਏ ਨੇ, ਸਿਰਫ ਸ਼ਿਕਵਿਆਂ ਦੇ ਵਿੱਚ ਨੇ। ਉਹਨਾਂ ਲੋਕਾਂ ਲਈ ਖਾਸ ਤੁਹਾਡੇ ਵੱਲੋਂ ਕੀ ਸੁਨੇਹਾ ਹੈ, ਕੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੋਗੇ?
ਦੇਖੋ, ਸੁਨੇਹਾ ਤਾਂ ਨਹੀਂ, ਬੇਨਤੀ ਹੈ, ਆਪਾਂ ਯਤਨ ਕਰੀਏ, ਪੁਰਸ਼ਾਰਥੀ ਬਣੀਏ, ਉਦਮੀ ਬਣੀਏ, ਇੱਕ ਹਿੰਮਤ ਰੱਖੀਏ। ਇੱਕ ਉਹ ਬੰਦਾ ਜਿਹੜਾ ਕਮਾਉਂਦਾ ਨਹੀਂ ਹੈ ਪਰ ਉਹਨੇ ਮੰਗ ਕੇ ਖਾਣ ਨੂੰ ਆਪਣਾ ਸਾਧਨ ਬਣਾ ਲਿਆ, ਉਹਦਾ ਵੀ ਤਾਂ ਪੁਰਸ਼ਾਰਥ ਹੈ ਨਾ। ਹੁਣ ਹਰ ਘਰ ਗਏ ਤਾਂ ਸਾਨੂੰ ਕੁਝ ਨਹੀਂ ਮਿਲਦਾ।
ਬਿਲਕੁਲ।
ਤੇ ਕੋਈ ਐਸਾ ਵਿਰਲਾ ਹੁੰਦਾ ਹੀ ਜਿਹੜਾ ਦੋ ਪ੍ਰਸ਼ਾਦੇ ਦੇ ਵੀ ਦਿੰਦਾ। ਮੇਰੇ ਕਹਿਣ ਦਾ ਭਾਵ ਕਿ ਉਦਮ ਕਰਨਾ ਪਏਗਾ।
ਬਿਲਕੁਲ।
ਜੇ ਉਦਮ ਕਰਾਂਗੇ ਤੇ ਹਰ ਚੀਜ਼ ਸਾਡੇ ਵਾਸਤੇ ਹੈ। ਉਦਮ ਕਰੇਂਦਿਆ ਜੀਓ ਤੂੰ, ਉਦਮ ਕਰ, ਉਦਮ ਕਰੇਗਾ ਸਭ ਕੁਝ ਮਿਲੇਗਾ। ਤੇ ਜੇ ਕੇਵਲ ਸ਼ਿਕਵੇ ਹੀ ਕਰੀ ਜਾਵਾਂਗੇ, ਸ਼ਿਕਾਇਤਾਂ ਹੀ ਕਰੀ ਜਾਵਾਂਗੇ, ਤੇ ਜਿਹੜੀਆਂ ਸ਼ਿਕਾਇਤਾਂ ਕਰਦੇ ਪਏ ਉਹ ਜਾਂਦੀਆਂ ਕਿੱਥੇ ਪਈਆਂ ਨੇ?
ਬਿਲਕੁਲ।
ਫਾਇਦਾ ਤਾਂ ਕੋਈ ਨਹੀਂ, ਸਿਰਫ ਆਪਣੇ ਮਨ ਨੂੰ ਤਸੱਲੀ ਦਿੱਤੀ ਨਾ, ਮੈਂ ਰੱਬ ਨੂੰ ਉਲਾਂਭਾ ਦਿੱਤਾ, ਉਹਦਾ ਤੁਹਾਨੂੰ ਕੀ ਬੈਨੀਫਿਟ ਹੈ? ਉਹਦੇ ਨਾਲ ਭਲੀ ਗੱਲ ਹੈ, ਅਰਦਾਸ ਕਰੋ, ਰੱਬ ਜੀ ਕਿਰਪਾ ਕਰੋ, ਮੈਨੂੰ ਹਿੰਮਤ ਦਿਓ, ਮੈਂ ਕੁਝ ਕੰਮਕਾਰ ਕਰ ਸਕਾਂ, ਮੈਂ ਆਪਣਾ ਜੀਵਨ ਚਲਾ ਸਕਾਂ, ਮੈਂ ਆਪਣਾ ਬਾਲ ਪਰਿਵਾਰ ਸੰਭਾਲ ਸਕਾਂ, ਪਰਿਵਾਰ ਦੀ ਪ੍ਰਤਪਾਲਣਾ ਕਰ ਸਕਾਂ। ਪੁਰਸ਼ਾਰਥੀ ਬਣ ਜਾਈਏ, ਸ਼ਿਕਵੇ ਨਾ ਕਰੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸਾਡੇ ਨਾਲ ਮੌਜੂਦ ਭਾਈ ਬ੍ਰਹਮਜੋਤ ਸਿੰਘ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਬਾਕਮਾਲ ਕੀਰਤਨੀਏ ਨੇ। ਤੇ ਜਦੋਂ ਲੋਕ ਇਹਨਾਂ ਨੂੰ ਸਰਵਣ ਕਰਦੇ ਨੇ ਤਾਂ ਲੋਕ ਜਿਹੜੇ ਨੇ ਬੜੇ ਹੀ ਮਨ ਦੇ ਨਾਲ, ਬੜੇ ਹੀ ਭਾਵ ਦੇ ਨਾਲ ਬੈਠ ਕੇ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਦੇ ਕੀਰਤਨ ਦੇ ਵਿੱਚ ਇਕਾਗਰ ਹੋ ਕੇ ਬੈਠੀਏ ਤੇ ਪਰਮਾਤਮਾ ਨੂੰ ਆਪਣੇ ਨੇੜੇ ਪਾਈਏ। ਭਾਵੇਂ ਕੁਦਰਤ ਦੀ ਤਰਾਸਦੀ ਰਹੀ ਜ਼ਿੰਦਗੀ ਦੇ ਵਿੱਚ, ਪਰ ਫਿਰ ਵੀ ਹਿੰਮਤ ਜਿਹੜੀ ਇਹਨਾਂ ਨੇ ਨਹੀਂ ਹਾਰੀ। ਜ਼ਿੰਦਾ ਦਿਲੀ ਦੀ ਮਿਸਾਲ ਨੇ ਬ੍ਰਹਮਜੋਤ ਸਿੰਘ ਜੀ। ਇਹਨਾਂ ਦੇ ਜੀਵਨ ਤੋਂ ਸਭ ਨੂੰ ਜਿਹੜੀ ਹੈ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹ ਅੱਜ ਦੀ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ, ਇਹ ਸ਼ੇਅਰ ਵੀ ਜ਼ਰੂਰ ਕਰਨਾ ਤੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਜ਼ਰੂਰ ਦੱਸਣਾ। ਕੈਮਰਾ ਪਰਸਨ ਪੰਕਜ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।
ਤੁਸੀਂ ਦੇਖ ਰਹੇ ਹੋ Live Punjabi TV.